ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ ਤੋਂ ਮੈਂ ਆਪਣਾ 32 ਕੇਜੀ ਵਜਨ ਘਟਾਇਆ ਤੇ 12 ਇੰਚ ਪੇਟ ਘਟਾਇਆ ਤੇ ਸਰੀਰ ਐਨ ਹਲਕਾ ਹੁੰਦਾ ਜਾ ਰਿਹਾ। ਤੇ ਇਸ ਤੋਂ ਪਹਿਲਾਂ ਗੋਡਿਆਂ ਦੇ ਵਿੱਚ ਬੜਾ ਦਰਦ ਰਹਿੰਦਾ ਸੀ, ਗੋਡਿਆਂ ਦੀ ਪ੍ਰੋਬਲਮ, ਢੂਹੀ ਦੀ, ਮੋਢੇ, ਲੱਤਾਂ, ਬਾਹਾਂ, ਸਾਰਾ ਕੁਝ ਹੀ ਪ੍ਰੋਬਲਮਾਂ ਦੇ ਵਿੱਚ ਸੀ। ਸਾਹ ਬੜਾ ਚੜ੍ਹਦਾ ਸੀ, ਤੁਰਿਆ ਨਹੀਂ ਜਾਂਦਾ ਸੀ, ਬੈਠੇ ਨਹੀਂ ਜਾਂਦਾ ਸੀ। ਤੇ ਦੁਨੀਆ ਦਾ 1 ਨੰਬਰ ਨਿਊਟ੍ਰੀਸ਼ਨ ਲੈ ਕੇ ਮੈਂ ਆਪਣੀ ਬਾਡੀ ਦੇ ਵਿੱਚੋਂ 32 ਕੇਜੀ ਵਜਨ ਘਟਾ ਕੇ ਤੇ ਸਰੀਰ ਬੜਾ ਹੌਲਾ ਹੁੰਦਾ ਜਾ ਰਿਹਾ ਤੇ ਬਿਮਾਰੀਆਂ ਸਾਰੀਆਂ ਸਰੀਰ ਤੋਂ ਦੂਰ ਹੋ ਗਈਆਂ ਨੇ, ਮੈਡੀਸਨ ਫ੍ਰੀ ਹੋ ਗਏ ਆ। ਅੱਗੇ ਬੜੀਆਂ ਲਿਫਾਫੇ ਦਵਾਈਆਂ ਦੇ ਭਰੇ ਪਏ ਰਹਿੰਦੇ ਸੀ ਤੇ ਹੁਣ ਅਸੀਂ ਓਕੇ ਆ ਜੀ। ਜੋ ਅੱਜ ਦਾ ਸੈਸ਼ਨ ਸੀ ਰਨ ਸਰ ਦਾ ਤੇ ਬਹੁਤ ਹੀ ਵਧੀਆ ਸਾਰਿਆਂ ਨੇ ਸ਼ੇਅਰਿੰਗ ਕੀਤੀ ਆ ਤੇ ਦੀਵਾਲੀ ਬੜੀ ਮੈਜਿਕ ਮਨਾਈ ਆ, ਨਾ ਗਲਤ ਖਾਧਾ, ਫਲ ਫਰੂਟ। ਅਸੀਂ ਤਾਂ ਹੁਣ ਵੀ ਆਪਣੇ ਸੇਬ ਲਵੇ ਰੱਖੀ ਬੈਠੇ ਆ, ਹੁਣ ਵੀ ਸੇਬ ਲਵੇ ਰੱਖੀ ਬੈਠੇ ਆ ਤੇ ਬਹੁਤ ਵਧੀਆ ਦੀਵਾਲੀ ਮਨਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।